ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਲਾਸ ਦੇ ਵਿੱਚ ਆਪਣਾ ਪਹਿਲਾ ਦਿਨ ਹੈਗਾ, ਠੀਕ ਹੈ, ਜਿਹਦੇ ਵਿੱਚ ਆਪਾਂ ਮਿਕਸ MCQ ਕਰਾਂਗੇ, ਠੀਕ ਹੈ ਜੀ। ਇਹ ਪੰਜਾਬੀ ਮਾਸਟਰ ਕੇਡਰ ਲਈ ਆਪਣੇ ਇਹ ਪੁਆਇੰਟ MCQ ਰਹਿਣ ਵਾਲੇ ਹੈਗੇ, ਠੀਕ ਹੈ। ਤੇ ਹਰ ਰੋਜ਼ ਆਪਾਂ 7 PM ਦੇ ਉੱਤੇ ਲਾਈਵ ਹੋਇਆ ਕਰਾਂਗੇ, ਠੀਕ ਹੈ। ਅੱਜ ਕਿਸੇ ਇਸ਼ੂ ਕਾਰਨ ਆਪਾਂ ਲੇਟ ਹੋ ਗਏ ਸੀਗੇ, ਠੀਕ ਹੈ ਜੀ। ਤੇ ਜੋ ਆਪਣੀ ਇਹ ਲਾਈਵ ਕਲਾਸ ਹੈ, ਇਹ 7 PM ਤੇ ਹੋਇਆ ਕਰੇਗੀ, ਠੀਕ ਹੈ। ਤੇ ਮਿਕਸ MCQ ਦੀ ਕਲਾਸ ਹੋਇਆ ਕਰੇਗੀ ਜੀ ਇਹ, ਠੀਕ ਹੈ ਜੀ। ਤੇ ਜੋ ਥਿਊਰੀ ਆਪਣੀਆਂ ਕਲਾਸਾਂ ਚੱਲ ਰਹੀਆਂ ਨੇ, ਉਹ ਮੈਂ ਤੁਹਾਨੂੰ ਰਿਕਾਰਡ ਅਪਲੋਡ ਕਰਦਾ ਹੁੰਨਾ ਗਾ, ਤੇ ਪਲੇਲਿਸਟ ਆਪਣੀ ਬਿਲਕੁਲ ਤਿਆਰ ਹੈ ਜੀ ਉਹ, ਤੇ ਤੁਸੀਂ ਉੱਥੇ ਜਾ ਕੇ ਉਹ ਤੁਸੀਂ ਲਗਾ ਸਕਦੇ ਹੋਗੇ, ਠੀਕ ਹੈ।
ਤਾਂ ਹੁਣ ਚੱਲਦੇ ਹਾਂ ਜੀ ਹੁਣ ਆਪਾਂ ਪਹਿਲੇ ਕੁਐਸਚਨ ਦੇ ਉੱਪਰ, ਠੀਕ ਹੈ ਜੀ। ਤੇ ਜੋ ਇਸ ਕਲਾਸ ਦਾ ਪੀਡੀਐਫ ਹੋਵੇਗਾ, ਉਹ ਤੁਹਾਨੂੰ ਟੈਲੀਗਰਾਮ ਚੈਨਲ ਤੇ ਮਿਲ ਜਾਏਗਾ, ਠੀਕ ਹੈ। ਤੇ ਲਿੰਕ ਤੁਹਾਨੂੰ ਥੱਲੇ ਕਲਾਸ ਥੱਲੇ ਮਿਲ ਜਾਏਗਾ ਜੀ, ਠੀਕ ਹੈ। ਲਾਈਵ ਕਲਾਸ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਉਹ, ਤੇ ਰਿਕਾਰਡ ਦੇ ਵਿੱਚ ਹੀ ਮਿਲੇਗਾ, ਠੀਕ ਹੈ। ਜੋ ਕਲਾਸ ਰਿਕਾਰਡਡ ਲਗਾਉਣਗੇ, ਉਹ ਤੇਜ਼ ਕਰਕੇ ਲਗਾ ਲਿਓ, ਠੀਕ ਹੈ ਜੀ, ਕਿਉਂਕਿ ਲਾਈਵ ਦੇ ਵਿੱਚ ਆਪਾਂ ਸਲੋ ਕਰਨਾ ਪੈਂਦਾ ਹੁੰਦਾ ਹੈਗਾ, ਕਿਉਂਕਿ ਜਵਾਬ ਹੌਲੀ ਹੌਲੀ ਆਉਂਦੇ ਹੁੰਦੇ ਨੇ, ਠੀਕ ਹੈ। ਇਸ ਕਰਕੇ ਆਪਦੀ ਕਲਾਸ ਨੂੰ ਤੁਸੀਂ ਤੇਜ਼ ਕਰ ਸਕਦੇ ਹੋਗੇ, ਠੀਕ ਹੈ ਜੀ। ਤਾਂ ਹੁਣ ਇੱਥੇ ਆਪਣਾ ਪਹਿਲਾ ਕੁਐਸਚਨ ਹੈਗਾ, ਭਾਈ ਵੀਰ ਸਿੰਘ ਮਹਾਨ ਡੈਸ਼ ਹਨ। ਇਹ ਸੁਧਾਰਕ ਨੇ ਜੀ, ਰਾਜਨੀਤਿਕ ਨੇ, ਦਾਰਸ਼ਨਿਕ ਨੇ ਜਾਂ ਫਿਰ ਅਧਿਆਪਕ ਨੇ ਇਹ ਆਪਣੇ? ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ। ਠੀਕ ਹੈ, ਤਾਂ ਭਾਈ ਵੀਰ ਸਿੰਘ ਨੇ ਜੋ ਕਿ ਆਪਣੇ ਇਹ ਕੀ ਨੇ ਜੀ ਇਹ? ਠੀਕ ਹੈ ਜੀ। ਤਾਂ ਇੱਥੇ ਆਪਣਾ ਜੋ ਸਹੀ ਆਨਸਰ ਰਹਿਣ ਵਾਲਾ ਹੈਗਾ, ਆਪਸ਼ਨ ਨੰਬਰ ਸੀ ਇੱਥੇ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ, ਦਾਰਸ਼ਨਿਕ ਆਵੇਗਾ ਜੀ, ਠੀਕ ਹੈ ਜੀ, ਬਿਲਕੁਲ ਜੀ। ਨੈਕਸਟ ਚੱਲਦੇ ਹਾਂ ਹੁਣ ਆਪਾਂ। ਨੈਕਸਟ ਕੁਐਸਚਨ ਹੈਗਾ ਆਪਣਾ ਜੀ, ਧਨੀ ਰਾਮ ਚਾਤ੍ਰਿਕ ਨੇ ਨਵਾਂ ਜਹਾਨ ਕਾਵਿ ਸੰਗ੍ਰਹਿ ਕਦੋਂ ਲਿਖਿਆ ਸੀਗਾ ਜੀ? ਤਾਂ ਸਭ ਨੂੰ ਪਤਾ ਹੋਵੇਗਾ, ਜੋ ਕਿ ਨਵਾਂ ਜਹਾਨ ਕਾਵਿ ਸੰਗ੍ਰਹਿ ਹੈਗਾ, ਇਹ ਧਨੀ ਰਾਮ ਚਾਤ੍ਰਿਕ ਦਾ ਹੈਗਾ। ਇਹ ਕਦੋਂ ਲਿਖਿਆ ਗਿਆ ਸੀਗਾ? 1940 ਦੇ ਵਿੱਚ, 1941 ਦੇ ਵਿੱਚ, 1942 ਜਾਂ ਫਿਰ 43? ਠੀਕ ਹੈ, ਤਾਂ ਇੱਥੇ ਜੋ ਆਪਣਾ ਸਹੀ ਆਨਸਰ ਰਹਿਣ ਵਾਲਾ ਹੈਗਾ, ਬਿਲਕੁਲ ਆਪਸ਼ਨ ਨੰਬਰ ਸੀ ਇੱਥੇ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ, ਠੀਕ ਹੈ ਜੀ। 1942 ਨਹੀਂ ਆਵੇਗਾ ਇੱਥੇ, 1941 ਆਵੇਗਾ, ਠੀਕ ਹੈ ਜੀ। 1941 ਆਪਣਾ ਸਹੀ ਆਨਸਰ ਹੈਗਾ। ਆਪਸ਼ਨ ਨੰਬਰ ਬੀ ਬਿਲਕੁਲ ਇੱਥੇ ਆਪਣਾ ਸਹੀ ਆਨਸਰ ਹੈਗਾ ਜੀ, ਠੀਕ ਹੈ ਜੀ। ਚੱਲੀਏ ਪਹਿਲੇ ਕੁਐਸਚਨ ਦੇ ਉੱਪਰ, ਸੈਕੰਡ ਕੁਐਸਚਨ ਦੇ ਉੱਪਰ ਚਲੋ ਜੀ। ਤਾਂ ਆਪਣਾ ਜੋ ਨੈਕਸਟ ਕੁਐਸਚਨ ਹੈਗਾ, ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਦਾ ਮੁੱਖ ਵਿਸ਼ਾ ਕਿਹੜਾ ਹੈਗਾ ਜੀ? ਪੰਜਾਬ ਪਿਆਰ, ਕੁਦਰਤ, ਦੇਸ਼ ਪਿਆਰ ਜਾਂ ਫਿਰ ਸਮਾਜਿਕ ਰਿਸ਼ਤੇ। ਤੀਜੇ ਕੁਐਸਚਨ ਦਾ ਆਪਣਾ ਕੀ ਸਹੀ ਆਨਸਰ ਆਵੇਗਾ? ਠੀਕ ਹੈ, ਤੇ ਕਲਾਸ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਆਪਾਂ ਇੱਕ ਨਵੀਂ ਸੀਰੀਜ਼ ਜਲਦੀ ਸਟਾਰਟ ਕਰਾਂਗੇ, ਉਹਦੇ ਵਿੱਚ ਮੈਂ ਤੁਹਾਨੂੰ ਵਨ ਲਾਈਨਰ ਕੁਐਸਚਨ ਕਰਵਾਇਆ ਕਰਾਂਗਾ, ਠੀਕ ਹੈ ਜੀ। ਫਾਸਟ ਫਾਸਟ ਆਪਾਂ ਉਹ ਕਰਿਆ ਕਰਾਂਗੇ, ਠੀਕ ਹੈ। ਤਾਂ ਉਹ ਤੀਜੇ ਦਾ ਸਹੀ ਆਨਸਰ ਆ ਆਪਸ਼ਨ ਨੰਬਰ ਏ ਇੱਥੇ ਬਿਲਕੁਲ ਰਾਈਟ ਆਨਸਰ ਆਪਣਾ, ਪੰਜਾਬ ਪਿਆਰ, ਠੀਕ ਹੈ ਜੀ, ਬਿਲਕੁਲ ਜੀ। ਨੈਕਸਟ ਕਰਦੇ ਹੈਗੇ, ਕਵਿਤ ਛੰਦ ਇੱਕ ਕੀ ਹੈਗਾ ਜੀ? ਇਹ ਚੌਪਈ ਆ, ਕੋਰੜਾ ਛੰਦ ਹੈਗਾ, ਵਰਣਿਕ ਹੈ ਜਾਂ ਫਿਰ ਸੋਰਠਾ ਛੰਦ ਹੈਗਾ? ਠੀਕ ਹੈ ਜੀ। ਅੱਜ ਦੀ ਕਲਾਸ ਦੇ ਵਿੱਚ ਆਪਾਂ 30 ਜਾਂ ਫਿਰ 35 ਕੁਐਸਚਨ ਕਰਾਂਗੇ, ਠੀਕ ਹੈ ਜੀ। ਇਸ ਕਰਕੇ ਜਲਦੀ ਜਲਦੀ ਜਵਾਬ ਦੇਈ ਜਾਓ, ਠੀਕ ਹੈ ਜੀ। ਤੇ ਪੀਡੀਐਫ ਤੁਹਾਨੂੰ ਟੈਲੀਗਰਾਮ ਚੈਨਲ ਤੇ ਮਿਲ ਜਾਏਗਾ ਇਸਦਾ, ਠੀਕ ਹੈ। ਤਾਂ ਚੌਥੇ ਕੁਐਸਚਨ ਦਾ ਇੱਥੇ ਆਪਣਾ ਸਹੀ ਆਨਸਰ ਆਵੇਗਾ ਜੀ ਆਪਸ਼ਨ ਨੰਬਰ ਸੀ, ਠੀਕ ਹੈ। ਵਰਣਿਕ ਹੈ ਜੀ ਇਹ ਇੱਕ, ਜੋ ਕਵਿਤ ਛੰਦ ਹੁੰਦੇ ਨੇ ਆਪਣੇ, ਇਹ ਇੱਕ ਵਰਣਿਕ ਹੁੰਦੇ ਨੇ।
ਨੈਕਸਟ ਕੁਐਸਚਨ ਹੈਗਾ ਆਪਣਾ, ਕਵਿਤ ਛੰਦ ਦੇ ਚੌਥੇ ਤੁਕਾਂਗ ਵਿੱਚ ਹੁੰਦੇ ਹਨ। 7 ਜਾਂ 9 ਵਰਨ ਹੁੰਦੇ ਨੇ ਜੀ, 7 ਜਾਂ ਫਿਰ 8 ਵਰਨ ਹੁੰਦੇ ਨੇ, ਜਾਂ ਫਿਰ 5 ਜਾਂ 7 ਵਰਨ ਹੁੰਦੇ ਨੇ, ਜਾਂ ਫਿਰ 6 ਜਾਂ 8 ਵਰਨ ਹੁੰਦੇ ਨੇ, ਠੀਕ ਹੈ। ਤਾਂ ਪੰਜਵੇਂ ਕੁਐਸਚਨ ਦਾ ਸਹੀ ਆਨਸਰ ਆਵੇਗਾ ਜੀ ਇੱਥੇ ਆਪਣਾ ਬਿਲਕੁਲ ਆਪਸ਼ਨ ਨੰਬਰ ਬੀ, 7 ਜਾਂ ਫਿਰ 8 ਵਰਨ ਹੁੰਦੇ ਨੇ ਜੀ, ਠੀਕ ਹੈ ਜੀ। ਅਗਲੇ ਕੁਐਸਚਨ ਉੱਪਰ ਚੱਲਦੇ ਹੈਗੇ। ਅਗਲਾ ਕੁਐਸਚਨ ਹੈਗਾ ਜੀ ਆਪਣਾ, ਸੁਰਜੀਤ ਪਾਤਰ ਦਾ ਜਨਮ, ਠੀਕ ਹੈ ਜੀ। ਤਾਂ ਸੁਰਜੀਤ ਪਾਤਰ ਦਾ ਜਨਮ ਕਦੋਂ ਹੋਇਆ ਸੀਗਾ ਜੀ? 1944, 1946, 1945 ਜਾਂ ਫਿਰ 1947 ਆਵੇਗਾ, ਠੀਕ ਹੈ। ਤਾਂ ਬਿਲਕੁਲ ਜੋ ਕਿ ਛੇਵੇਂ ਦਾ ਆਪਣਾ ਸਹੀ ਆਨਸਰ ਰਹੇਗਾ ਜੀ ਆਪਸ਼ਨ ਨੰਬਰ ਸੀ ਇੱਥੇ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ, 1945 ਦੇ ਵਿੱਚ, ਠੀਕ ਹੈ ਜੀ। ਨੈਕਸਟ ਚੱਲਦੇ ਹੈਗੇ। ਨਵੀਂ ਕਵਿਤਾ ਵਿੱਚ ਕਵੀ ਆਪਣੀ ਅਨੁਭੂਤੀ ਡੈਸ਼ ਦੇ ਮਾਧਿਅਮ ਰਾਹੀਂ ਪ੍ਰਗਟਾਉਂਦਾ ਹੈ। ਤਾਂ ਕਿਵੇਂ ਪ੍ਰਗਟਾਉਂਦਾ ਹੈਗਾ ਜੀ ਉਹ? ਸਪਰਸ਼ ਬਿੰਬ ਦੇ ਰਾਹੀਂ, ਰੂਪ ਬਿੰਬ, ਪ੍ਰਤੀਕ ਜਾਂ ਉਪਰੋਕਤ ਸਾਰੇ ਆਉਣਗੇ ਇਸ ਦੇ ਵਿੱਚ। ਇੱਕ ਨਵੀਂ ਕਵਿਤਾ ਹੈਗੀ ਜਿਸ ਦੇ ਵਿੱਚ ਕਵੀ ਆਪਣੀ ਅਨੁਭੂਤੀ ਡੈਸ਼ ਮਾਧਿਅਮ ਰਾਹੀਂ ਪ੍ਰਗਟਾਉਂਦਾ ਜੀ ਕਹਿੰਦੇ, ਠੀਕ ਹੈ। ਤਾਂ ਉਹ ਕਿਹੜਾ ਮਾਧਿਅਮ ਵਰਤਦਾ ਹੈਗਾ? ਠੀਕ ਹੈ ਜੀ। ਤਾਂ ਸੱਤਵੇਂ ਦਾ ਜੋ ਕਿ ਆਪਣਾ ਇੱਥੇ ਸਹੀ ਆਨਸਰ ਆਵੇਗਾ ਜੀ ਆਪਸ਼ਨ ਨੰਬਰ ਸੀ ਇੱਥੇ ਆਪਣਾ ਬਿਲਕੁਲ ਰਾਈਟ ਆਨਸਰ ਆਏਗਾ, ਠੀਕ ਹੈ, ਪ੍ਰਤੀਕ ਆਵੇਗਾ ਜੀ, ਠੀਕ ਹੈ ਜੀ। ਆਪਸ਼ਨ ਨੰਬਰ ਸੀ ਇੱਥੇ ਆਪਣਾ ਬਿਲਕੁਲ ਰਾਈਟ ਆਨਸਰ ਹੈਗਾ। ਆਪਣੇ ਉਹ ਪ੍ਰਤੀਕ ਦੇ ਮਾਧਿਅਮ ਰਾਹੀਂ ਉਹ ਪ੍ਰਗਟਾਉਂਦਾ ਹੁੰਦਾ ਹੈਗਾ ਆਪਣੀਆਂ ਅਨੁਭੂਤੀਆਂ, ਠੀਕ ਹੈ। ਨੈਕਸਟ ਕੁਐਸਚਨ ਹੈਗਾ ਆਪਣਾ, ਜਸਵੰਤ ਸਿੰਘ ਨੇਕੀ ਦੀ ਕਿਹੜੀ ਰਚਨਾ ਨੂੰ ਸਾਹਿਤ ਅਕਾਦਮੀ ਵੱਲੋਂ ਇਨਾਮ ਦਿੱਤਾ ਗਿਆ ਹੈਗਾ ਜੀ? ਠੀਕ ਹੈ ਜੀ। ਸੂਫੀਖਾਨਾ ਆਵੇਗਾ, ਕਰੁਣਾ ਦੀ ਸੋਹ ਮਗਰੋਂ ਆਵੇਗਾ ਜੀ, ਜਾਂ ਫਿਰ ਬਿਰਾ ਤੂੰ ਸੁਲਤਾਨ, ਜਾਂ ਫਿਰ ਬਾਦਸ਼ਾਹੀਆਂ। ਜਸਵੰਤ ਸਿੰਘ ਨੇਕੀ ਦੀ ਕਿਹੜੀ ਰਚਨਾ ਨੂੰ ਸਾਹਿਤ ਅਕਾਦਮੀ ਵੱਲੋਂ ਇਨਾਮ ਦਿੱਤਾ ਗਿਆ ਹੈਗਾ? ਠੀਕ ਹੈ। ਤਾਂ ਅੱਠਵੇਂ ਕੁਐਸਚਨ ਦਾ ਇੱਥੇ ਜੋ ਕਿ ਸਹੀ ਆਨਸਰ ਹੈਗਾ ਆਪਸ਼ਨ ਨੰਬਰ ਬੀ ਇੱਥੇ ਬਿਲਕੁਲ ਰਾਈਟ ਆਨਸਰ ਹੈਗਾ, ਕਰੁਣਾ ਦੀ ਸੋਹ ਮਗਰੋਂ, ਠੀਕ ਹੈ ਜੀ। ਨੈਕਸਟ ਕੁਐਸਚਨ ਹੈਗਾ ਆਪਣਾ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦਾ ਜਨਮ ਕਦੋਂ ਹੋਇਆ ਸੀਗਾ ਜੀ? 1997, 1999, 1998 ਜਾਂ ਫਿਰ 1996? ਤਾਂ ਇੱਥੇ ਆਪਣਾ ਕੀ ਰਾਈਟ ਆਨਸਰ ਆਵੇਗਾ ਜੀ? ਠੀਕ ਹੈ ਜੀ। ਤਾਂ ਨੌਵੇਂ ਕੁਐਸਚਨ ਦਾ ਜੋ ਕਿ ਆਪਣਾ ਸਹੀ ਆਨਸਰ ਰਹਿਣ ਵਾਲਾ ਹੈਗਾ ਇੱਥੇ ਆਪਸ਼ਨ ਨੰਬਰ ਡੀ ਰਹੇਗਾ, ਠੀਕ ਹੈ, 1896 ਦੇ ਵਿੱਚ, ਠੀਕ ਹੈ ਜੀ। ਆਪਸ਼ਨ ਨੰਬਰ ਡੀ ਇੱਥੇ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ, 1896। ਨੈਕਸਟ ਕੁਐਸਚਨ ਉੱਪਰ ਚੱਲਦੇ ਹੈਗੇ। ਅੰਮ੍ਰਿਤਾ ਪ੍ਰੀਤਮ ਨੇ ਕਿਸ ਨੂੰ ਆਪਣੀ ਕਵਿਤਾ ਦਾ ਅੰਗ ਬਣਾਇਆ ਹੈਗਾ ਜੀ? ਠੀਕ ਹੈ। ਤਾਂ ਅੰਮ੍ਰਿਤਾ ਪ੍ਰੀਤਮ ਨੇ ਕਿਸ ਨੂੰ ਆਪਣੀ ਕਵਿਤਾ ਦਾ ਅੰਗ ਬਣਾਇਆ? ਨਾਰੀ ਸੰਵੇਦਨਾ, ਬਾਲ ਸੰਵੇਦਨਾ, ਪੁਰਸ਼ ਸੰਵੇਦਨਾ ਜਾਂ ਫਿਰ ਬਿਰਧ ਸੰਵੇਦਨਾ? ਠੀਕ ਹੈ ਜੀ। ਆਸਾਨ ਜਿਹਾ ਕੁਐਸਚਨ ਹੈ, ਸਾਰੇ ਨੇ ਕਰ ਲਓਗੇ ਬਿਲਕੁਲ। ਜੋ ਕਿ 10ਵੀਂ ਦਾ ਇੱਥੇ ਸਹੀ ਆਨਸਰ ਆਵੇਗਾ ਆਪਸ਼ਨ ਨੰਬਰ ਏ ਆਵੇਗਾ, ਠੀਕ ਹੈ ਜੀ, ਨਾਰੀ ਸੰਵੇਦਨਾ। ਚਲੋ ਜੀ, ਨੈਕਸਟ ਚੱਲਦੇ ਹੈਗੇ।
ਨੈਕਸਟ ਕੁਐਸਚਨ ਹੈਗਾ, ਸ਼ਿਵ ਕੁਮਾਰ ਬਟਾਲਵੀ ਦਾ ਸਾਹਿਤ ਰਚਨਾ ਤੇ ਪ੍ਰਾਪਤੀ ਦੇ ਪੱਖ ਤੋਂ ਕਿਹੜਾ ਸਮਾਂ ਸੁਨਹਿਰੀ ਸੀਗਾ ਜੀ? 1959 ਤੋਂ 67 ਆਵੇਗਾ, 1959 ਤੋਂ 66, 1949 ਤੋਂ 66 ਆਵੇਗਾ ਜਾਂ 1939 ਤੋਂ ਲੈ ਕੇ 1966 ਤੱਕ ਆਵੇਗਾ ਜੀ? ਠੀਕ ਹੈ ਜੀ। ਤਾਂ ਇੱਥੇ ਆਪਣਾ ਕੀ ਸਹੀ ਆਨਸਰ ਆਵੇਗਾ? ਸ਼ਿਵ ਕੁਮਾਰ ਬਟਾਲਵੀ ਦਾ ਸਾਹਿਤ ਰਚਨਾ ਤੇ ਪ੍ਰਾਪਤੀ ਦੇ ਪੱਖ ਤੋਂ ਕਿਹੜਾ ਸਮਾਂ ਸੁਨਹਿਰੀ ਸੀਗਾ ਜੀ? ਤਾਂ 11ਵੀਂ ਦਾ ਸਹੀ ਆਨਸਰ ਆਵੇਗਾ ਆਪਸ਼ਨ ਨੰਬਰ ਬੀ, ਠੀਕ ਹੈ, 1959 ਤੋਂ ਲੈ ਕੇ 1966 ਦੇ ਤੱਕ, ਠੀਕ ਹੈ ਜੀ। ਨੈਕਸਟ ਚੱਲਦੇ ਹੁਣ ਆਪਾਂ। ਚਲੋ, ਚਰਨ ਸਿੰਘ ਸ਼ਹੀਦ ਦਾ ਜਨਮ ਕਦੋਂ ਹੋਇਆ ਸੀਗਾ ਜੀ? 1885, 1886, 1887 ਜਾਂ ਫਿਰ 1881? ਠੀਕ ਹੈ ਜੀ। ਤਾਂ ਕੀ ਇੱਥੇ ਆਪਣਾ ਰਾਈਟ ਆਨਸਰ ਆਵੇਗਾ? 12ਵੇਂ ਕੁਐਸਚਨ ਦਾ ਇੱਥੇ ਜੋ ਆਪਣਾ ਸਹੀ ਆਨਸਰ ਆਵੇਗਾ ਜੀ, ਆਪਸ਼ਨ ਨੰਬਰ ਡੀ ਇੱਥੇ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ, ਠੀਕ ਹੈ, 1881 ਆਵੇਗਾ ਜੀ, ਠੀਕ ਹੈ ਜੀ। ਚੱਲੀਏ ਹੁਣ ਆਪਾਂ ਨੈਕਸਟ। ਚਲੋ, ਨੈਕਸਟ ਕੁਐਸਚਨ ਹੈਗਾ ਆਪਣਾ ਜੀ, ਗੁਰਮਤਿ ਕਾਵਿ ਦੇ ਮੋਢੀ। ਤਾਂ ਗੁਰਮਤਿ ਕਾਵਿ ਦੇ ਮੋਢੀ ਕੌਣ ਸੀਗੇ ਜੀ ਇੱਥੇ ਆਪਣੇ? ਗੁਰੂ ਨਾਨਕ ਦੇਵ ਜੀ ਆਵੇਗਾ, ਗੁਰੂ ਅੰਗਦ ਦੇਵ ਜੀ, ਗੁਰੂ ਰਾਮਦਾਸ ਜਾਂ ਫਿਰ ਗੁਰੂ ਗੋਬਿੰਦ ਸਿੰਘ ਜੀ। ਤਾਂ ਇੱਥੇ ਜੋ ਆਪਣਾ ਰਾਈਟ ਆਨਸਰ ਹੈਗਾ 13ਵੇਂ ਕੁਐਸਚਨ ਦਾ, ਆਪਸ਼ਨ ਨੰਬਰ ਏ ਬਿਲਕੁਲ ਇੱਥੇ ਸਹੀ ਆਨਸਰ ਆਪਣਾ, ਗੁਰੂ ਨਾਨਕ ਦੇਵ ਜੀ ਨੂੰ ਗੁਰਮਤਿ ਕਾਵਿ ਦਾ ਮੋਢੀ ਮੰਨਿਆ ਜਾਂਦਾ ਹੈਗਾ ਜੀ, ਠੀਕ ਹੈ। ਨੈਕਸਟ ਕੁਐਸਚਨ ਉੱਪਰ ਚੱਲਦੇ ਹੈਗੇ। ਅਗਲਾ ਆਪਣਾ ਕੁਐਸਚਨ ਹੈਗਾ, ਗੁਰੂ ਨਾਨਕ ਦੇਵ ਜੀ ਦਾ ਜਨਮ ਅਤੇ ਸਥਾਨ, ਠੀਕ ਹੈ ਜੀ। ਤਾਂ ਇੱਥੇ ਆਪਣਾ ਕੀ ਸਹੀ ਆਨਸਰ ਆਵੇਗਾ? ਜਨਮ ਦੱਸਣਾ ਹੈ ਤੇ ਸਥਾਨ ਦੱਸਣਾ ਹੈਗਾ, ਠੀਕ ਹੈ। ਨਾਰਮਲ ਜਿਹਾ ਕੁਐਸਚਨ ਹੈ, ਸਾਰਿਆਂ ਨੇ ਕਰ ਲਓਗੇ। ਤਾਂ 14ਵੇਂ ਕੁਐਸਚਨ ਦਾ ਸਹੀ ਆਨਸਰ ਆਵੇਗਾ ਜੀ ਆਪਸ਼ਨ ਨੰਬਰ ਏ, ਠੀਕ ਹੈ, ਰਾਏ ਭੋਏ ਦੀ ਤਲਵੰਡੀ, ਠੀਕ ਹੈ, 1469 ਦੇ ਵਿੱਚ, ਠੀਕ ਹੈ ਜੀ। ਚਲੋ, ਨੈਕਸਟ ਕੁਐਸਚਨ ਹੈਗਾ ਆਪਣਾ, ਗੁਰੂ ਅਮਰਦਾਸ ਜੀ ਦੀ ਬਾਣੀ ਕਿੰਨੇ ਰਾਗਾਂ ਵਿੱਚ ਹੈਗੀ ਜੀ? ਠੀਕ ਹੈ ਜੀ, 15 ਆਵੇਗਾ, 16, 17 ਜਾਂ ਫਿਰ 18 ਜੀ। ਗੁਰੂ ਅਮਰਦਾਸ ਜੀ ਦੀ ਜੋ ਕਿ ਬਾਣੀ ਹੈਗੀ, ਤਾਂ ਉਹਨਾਂ ਨੇ ਕਿੰਨੇ ਰਾਗ ਵਰਤੇ ਨੇ ਆਪਣੀ ਬਾਣੀ ਦੇ ਵਿੱਚ? ਤਾਂ 15ਵੇਂ ਕੁਐਸਚਨ ਦਾ ਆਪਣਾ ਜੋ ਕਿ ਇੱਥੇ ਸਹੀ ਆਨਸਰ ਹੈਗਾ ਆਪਸ਼ਨ ਨੰਬਰ ਬਿਲਕੁਲ ਸੀ ਇੱਥੇ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ, 17 ਵਰਤੇ ਨੇ ਜੀ, ਠੀਕ ਹੈ ਜੀ। ਨੈਕਸਟ ਕੁਐਸਚਨ ਹੈਗਾ, ਗੁਰੂ ਅਮਰਦਾਸ ਜੀ ਦੇ ਸ਼ਬਦਾਂ ਦੀ ਗਿਣਤੀ ਕਿੰਨੀ ਹੈ ਜੀ? 905, 906, 907 ਜਾਂ ਫਿਰ 908? ਠੀਕ ਹੈ, ਗੁਰੂ ਅਮਰਦਾਸ ਜੀ ਦੇ ਸ਼ਬਦਾਂ ਦੀ ਗਿਣਤੀ ਕਿੰਨੀ ਹੈਗੀ? 16ਵੇਂ ਕੁਐਸਚਨ ਦਾ ਇੱਥੇ ਆਪਣਾ ਕੀ ਸਹੀ ਆਨਸਰ ਆਵੇਗਾ ਜੀ? ਬਿਲਕੁਲ 907, ਠੀਕ ਹੈ ਜੀ, ਆਪਸ਼ਨ ਨੰਬਰ ਸੀ ਇੱਥੇ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ। ਅਗਲਾ ਕੁਐਸਚਨ ਕਰਦੇ ਹੈਗੇ, ਗੁਰੂ ਅਰਜਨ ਦੇਵ ਜੀ ਦਾ ਜਨਮ ਸ਼ਹਿਰ ਕਿਹੜਾ ਹੈਗਾ ਜੀ? ਭਾਵ ਕਿ ਉਹਨਾਂ ਨੇ ਕਿਹੜੇ ਸ਼ਹਿਰ ਦੇ ਵਿੱਚ ਜਨਮ ਲਿਆ ਸੀਗਾ ਜੀ? ਤਰਨਤਾਰਨ ਵਿਖੇ, ਗੋਇੰਦਵਾਲ, ਬਾਸਰਕੇ ਜਾਂ ਫਿਰ ਪਾਕਿਸਤਾਨ ਦੇ ਵਿੱਚ?
ਠੀਕ ਹੈ, ਸਾਰੇ ਸਾਰੇ ਆਸਾਨ ਜਿਹੇ ਕੁਐਸਚਨ ਨੇ, ਸਾਰੇ ਕਰ ਲਓਗੇ। ਬਿਲਕੁਲ ਇੱਥੇ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ ਗੋਇੰਦਵਾਲ ਵਿਖੇ। ਠੀਕ ਹੈ ਜੀ, ਨੈਕਸਟ ਕੁਐਸਚਨ ਕਰ ਲੈਂਦੇ ਹੈਗੇ। ਗੁਰੂ ਅਮਰਦਾਸ ਜੀ ਦੇ ਪਿਤਾ ਜੀ ਕਿੰਨਵੇਂ ਗੁਰੂ ਹੋਏ? ਠੀਕ ਹੈ, ਤਾਂ ਜੋ ਗੁਰੂ ਅਰਜਨ ਦੇਵ ਜੀ ਦੇ ਪਿਤਾ ਜੀ ਸੀਗੇ ਤਾਂ ਉਹਨਾਂ ਦੇ ਕਿੰਨਵੇਂ ਗੁਰੂ ਸੀਗੇ ਜੀ ਉਹ? ਠੀਕ ਹੈ ਜੀ, ਪਹਿਲੇ ਸੀਗੇ, ਦੂਜੇ, ਤੀਜੇ ਜਾਂ ਫਿਰ ਚੌਥੇ? ਠੀਕ ਹੈ, ਬਿਲਕੁਲ ਇੱਥੇ ਜੋ ਆਪਣਾ ਸਹੀ ਆਨਸਰ ਰਹੇਗਾ ਜੀ 18ਵੇਂ ਕੁਐਸਚਨ ਦਾ ਡੀ ਨੰਬਰ ਆਪਸ਼ਨ ਬਿਲਕੁਲ ਰਾਈਟ ਆਨਸਰ ਹੈਗਾ, ਚੌਥੇ ਗੁਰੂ। ਠੀਕ ਹੈ ਜੀ, ਨੈਕਸਟ ਚੱਲਦੇ ਹੁਣ ਆਪਾਂ ਬੀਬੀ ਭਾਨੀ ਜੀ ਦੇ ਸੁਪੁੱਤਰ। ਤਾਂ ਬੀਬੀ ਭਾਨੀ ਜੀ ਦੇ ਸੁਪੁੱਤਰ ਕੌਣ ਸੀਗੇ ਜੀ? ਗੁਰੂ ਰਾਮਦਾਸ ਜੀ ਸੀਗੇ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ ਜਾਂ ਫਿਰ ਕੋਈ ਉੱਤਰ ਨਹੀਂ ਹੈਗਾ ਇਹਨਾਂ ਦੇ ਵਿੱਚੋਂ। ਠੀਕ ਹੈ, ਕੀ ਇੱਥੇ ਆਪਣਾ ਸਹੀ ਆਨਸਰ ਆਵੇਗਾ ਜੀ? ਬੀਬੀ ਭਾਨੀ ਦੇ ਸੁਪੁੱਤਰ 19ਵੀਂ ਦਾ ਜੋ ਕਿ ਇੱਥੇ ਆਪਣਾ ਸਹੀ ਆਨਸਰ ਹੈਗਾ ਬਿਲਕੁਲ ਆਪਸ਼ਨ ਨੰਬਰ ਸੀ। ਠੀਕ ਹੈ ਜੀ, ਗੁਰੂ ਅਰਜਨ ਦੇਵ ਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਨੈਕਸਟ ਹੈਗਾ ਗੁਰੂ ਗ੍ਰੰਥ ਸਾਹਿਬ ਵਿੱਚ ਵਰਤੀ ਗਈ ਭਾਸ਼ਾ। ਤਾਂ ਕਿਹੜੀ ਭਾਸ਼ਾ ਵਰਤੀ ਗਈ ਹੈ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ? ਪੰਜਾਬੀ ਤੇ ਹਿੰਦੀ, ਮਰਾਠੀ ਤੇ ਸੰਸਕ੍ਰਿਤ ਜਾਂ ਫਿਰ ਬ੍ਰਿਜ ਜਾਂ ਉਪਰੋਕਤ ਸਾਰੀਆਂ ਆਉਣਗੀਆਂ ਇਹਦੇ ਵਿੱਚ। ਠੀਕ ਹੈ, 20ਵੇਂ ਦਾ ਆਪਣਾ ਕੀ ਸਹੀ ਆਨਸਰ ਆਵੇਗਾ ਜੀ? ਤਾਂ 20 ਨੰਬਰ ਕੁਐਸਚਨ ਦਾ ਆਪਣਾ ਸਹੀ ਆਨਸਰ ਹੈਗਾ ਆਪਸ਼ਨ ਨੰਬਰ ਸੀ, ਆਪਸ਼ਨ ਨੰਬਰ ਡੀ ਆਵੇਗਾ ਜੀ। ਠੀਕ ਹੈ, ਉਪਰੋਕਤ ਸਾਰੀਆਂ। ਤਾਂ ਜੋ ਇਹ ਸਾਰੀਆਂ ਭਾਸ਼ਾਵਾਂ ਨੇ, ਪੰਜੇ ਭਾਸ਼ਾਵਾਂ ਨੇ, ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਰਤੀਆਂ ਗਈਆਂ ਨੇ। ਠੀਕ ਹੈ ਜੀ, ਲਿੰਕ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਮਿਲ ਜਾਇਆ ਕਰੇਗਾ। ਠੀਕ ਹੈ, ਚਲੋ ਨੈਕਸਟ ਕੁਐਸਚਨ ਕਰਦੇ ਹੈਗੇ। ਗੁਰਮੁਖ ਤੋਂ ਭਾਵ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲਣ ਵਾਲਾ ਹੁੰਦਾ ਹੈਗਾ ਜਾਂ ਫਿਰ ਮਰਜ਼ੀ ਕਰਨ ਵਾਲਾ ਜਾਂ ਫਿਰ ਗੁਰੂ ਤੋਂ ਮੁੱਖ ਮੋੜਨ ਵਾਲਾ ਜਾਂ ਫਿਰ ਇਹਦੇ ਵਿੱਚ ਸਾਰੇ ਗਲਤ ਨੇ ਜੀ ਆਪਣੇ। ਠੀਕ ਹੈ, ਗੁਰਮੁਖ ਤੋਂ ਕੀ ਭਾਵ ਹੈਗਾ ਜੀ? 21ਵੇਂ ਦਾ ਆਪਣਾ ਕੀ ਇੱਥੇ ਸਹੀ ਹੋਵੇਗਾ? ਬਿਲਕੁਲ 21 ਨੰਬਰ ਕੁਐਸਚਨ ਹੈ ਜੋ ਕਿ ਆਪਣਾ ਸਹੀ ਆਨਸਰ ਹੈਗਾ ਆਪਸ਼ਨ ਨੰਬਰ ਏ ਇੱਥੇ ਬਿਲਕੁਲ ਰਾਈਟ ਆਨਸਰ ਹੈਗਾ। ਗੁਰੂ ਦੇ ਦੱਸੇ ਹੋਏ ਰਾਹ 'ਤੇ ਚੱਲਣ ਵਾਲਾ ਕੀ ਹੁੰਦਾ ਹੈਗਾ ਜੀ? ਗੁਰਮੁਖ ਹੁੰਦਾ ਹੈਗਾ। ਠੀਕ ਹੈ, ਭਾਈ ਗੁਰਦਾਸ ਜੀ ਦੀ ਵਾਰ ਦੀਆਂ ਪੌੜੀਆਂ ਕਿੰਨੀਆਂ ਨੇ ਜੀ? 40 ਨੇ, 49 ਨੇ, 45 ਨੇ ਜਾਂ ਫਿਰ 46 ਨੇ? ਠੀਕ ਹੈ, ਤਾਂ ਇੱਥੇ ਆਪਣਾ ਕੀ ਰਾਈਟ ਆਨਸਰ ਆਵੇਗਾ ਜੀ? ਠੀਕ ਹੈ ਜੀ, ਤਾਂ ਇੱਥੇ ਜੋ 22ਵੇਂ ਦਾ ਆਪਣਾ ਜੋ ਕਿ ਸਹੀ ਆਨਸਰ ਰਹੇਗਾ ਜੀ ਇੱਥੇ ਆਪਣਾ ਆਪਸ਼ਨ ਨੰਬਰ, ਬਿਲਕੁਲ ਆਪਸ਼ਨ ਨੰਬਰ ਬੀ ਇੱਥੇ ਆਪਣਾ ਰਾਈਟ ਆਨਸਰ ਆਏਗਾ। ਠੀਕ ਹੈ, 49 ਨੇ ਜੀ। ਠੀਕ ਹੈ, ਜੋ ਕਿ ਵਾਰ ਦੀਆਂ ਪੌੜੀਆਂ ਨੇ। ਠੀਕ ਹੈ ਜੀ, ਬਿਲਕੁਲ ਜੀ, ਪਹਿਲੀ ਵਾਰ ਦੀਆਂ। ਠੀਕ ਹੈ, ਨੈਕਸਟ ਚੱਲਦੇ ਹੈਗੇ। ਭੰਡ ਤੋਂ ਭਾਵ, ਭੰਡ ਤੋਂ ਕੀ ਭਾਵ ਹੁੰਦਾ ਹੈਗਾ ਜੀ? ਭੰਡਣਾ ਹੁੰਦਾ ਹੈਗਾ, ਮਾੜਾ ਹੁੰਦਾ ਹੈ ਜਾਂ ਫਿਰ ਇਸਤਰੀ ਜਾਂ ਫਿਰ ਪ੍ਰਕਿਰਤੀ ਹੁੰਦਾ ਹੈਗਾ ਜੀ। ਠੀਕ ਹੈ ਜੀ, ਜੋ 22ਵਾਂ ਕੁਐਸਚਨ ਸੀਗਾ ਉਸ ਟਾਈਪਿੰਗ ਮਿਸਟੇਕ ਹੋ ਗਈ। ਠੀਕ ਹੈ ਜੀ, ਤਾਂ 23ਵਾਂ ਕੁਐਸਚਨ ਦੱਸੋ ਸਾਰੇ ਆਪਣਾ ਕੀ ਇੱਥੇ ਸਹੀ ਆਨਸਰ ਆਵੇਗਾ ਜੀ?
ਠੀਕ ਹੈ, ਬਿਲਕੁਲ ਜੋ ਇੱਥੇ ਸਹੀ ਆਨਸਰ ਰਹੇਗਾ 22ਵੇਂ ਕੁਐਸਚਨ, 23ਵੇਂ ਕੁਐਸਚਨ ਦਾ ਆਪਣਾ ਆਪਸ਼ਨ ਨੰਬਰ ਸੀ, ਠੀਕ ਹੈ, ਇਸਤਰੀ ਆਵੇਗਾ। ਠੀਕ ਹੈ ਜੀ, ਨੈਕਸਟ ਚੱਲਦੇ ਹੈਗੇ। ਕਿਸ ਸੂਫੀ ਦਰਵੇਸ਼ ਨੇ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਸੀਗੀ ਜੀ? ਠੀਕ ਹੈ, ਅੱਜ ਆਪਣਾ ਪਹਿਲਾ ਦਿਨ ਹੈਗਾ, ਤਾਂ ਕਰਕੇ ਮੈਂ ਆਸਾਨ ਦੇ ਕੁਐਸਚਨ ਲੈ ਕੇ ਆਇਆ ਹੈਗਾ। ਹੌਲੀ ਹੌਲੀ ਆਪਾਂ ਆਪਦੇ ਕੁਐਸਚਨਾਂ ਦਾ ਲੈਵਲ ਹਾਈ ਕਰਦੇ ਤੁਰੇ ਜਾਵਾਂਗੇ। ਠੀਕ ਹੈ ਜੀ, ਤਾਂ ਇੱਥੇ ਆਪਣਾ ਕੀ ਸਹੀ ਆਨਸਰ ਆਵੇਗਾ? ਕਿਸ ਸੂਫੀ ਦਰਵੇਸ਼ ਨੇ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਸੀਗੀ? ਸਭ ਨੂੰ ਪਤਾ ਹੋਵੇਗਾ ਨਾ। ਤਾਂ 24 ਨੰਬਰ ਕੁਐਸਚਨ ਦਾ ਆਪਣਾ ਸਹੀ ਆਨਸਰ ਹੈਗਾ ਆਪਸ਼ਨ ਨੰਬਰ ਡੀ, ਠੀਕ ਹੈ, ਹਜ਼ਰਤ ਪੀਰ ਮੁਹੰਮਦ ਮੀਆਂ ਮੀਰ ਜੀ ਨੇ। ਠੀਕ ਹੈ ਜੀ, ਨੈਕਸਟ ਚੱਲਦੇ ਹੈਗੇ। ਪੰਜਾਬੀ ਸਾਹਿਤ ਦੇ ਮੋਢੀ। ਤਾਂ ਪੰਜਾਬੀ ਸਾਹਿਤ ਦੇ ਮੋਢੀ ਕੌਣ ਨੇ ਜੀ ਇੱਥੇ? ਸ਼ੇਖ ਫਰੀਦ ਜੀ ਹੈ, ਸ਼ਾਹ ਹੁਸੈਨ, ਬੁੱਲੇ ਸ਼ਾਹ ਜਾਂ ਫਿਰ ਪੀਲੂ। ਠੀਕ ਹੈ, ਠੀਕ ਹੈ ਜੀ, 1588 ਦੇ ਵਿੱਚ ਬਿਲਕੁਲ। ਤਾਂ ਪੰਜਾਬੀ ਸਾਹਿਤ ਦੇ ਮੋਢੀ ਕੌਣ ਨੇ ਜੀ ਇੱਥੇ ਆਪਣੇ? ਤਾਂ ਜੋ ਇੱਥੇ ਆਪਣਾ ਸਹੀ ਆਨਸਰ ਰਹੇਗਾ ਜੀ 25ਵੇਂ ਕੁਐਸਚਨ ਦਾ ਆਪਸ਼ਨ ਨੰਬਰ ਏ ਇੱਥੇ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ। ਠੀਕ ਹੈ, ਸ਼ੇਖ ਫਰੀਦ ਜੀ। ਠੀਕ ਹੈ ਜੀ, ਨੈਕਸਟ ਚੱਲਦੇ ਹੈਗੇ। ਅਗਲਾ ਆਪਣਾ ਕੁਐਸਚਨ ਹੈਗਾ, ਸ਼ੇਖ ਫਰੀਦ ਜੀ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਬਦ ਕਿੰਨੇ ਨੇ ਜੀ? 2 ਨੇ, 3 ਨੇ, 4 ਨੇ ਜਾਂ ਫਿਰ 5 ਨੇ? ਠੀਕ ਹੈ, ਸ਼ੇਖ ਫਰੀਦ ਜੀ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਸ਼ਬਦ ਨੇ? ਬਿਲਕੁਲ ਇੱਥੇ ਜੋ ਸਹੀ ਆਨਸਰ ਆਵੇਗਾ ਆਪਸ਼ਨ ਨੰਬਰ ਸੀ, ਠੀਕ ਹੈ, 4 ਸ਼ਬਦ ਨੇ ਜੀ। ਠੀਕ ਹੈ ਜੀ, ਤੇ ਆਪਾਂ ਜੋ ਥਿਊਰੀ ਕਰਾਂਗੇ ਨਾ ਬਾਰੇ ਡਿਟੇਲ ਦੇ ਵਿੱਚ ਜਾਣਾਂਗੇ ਵੀ ਕਿਹੜੇ ਸ਼ਬਦ ਨੇ, ਕਿਹੜੇ ਸ਼ਬਦ ਉਹਨਾਂ ਨੇ ਬੋਲੇ ਸੀਗੇ ਇਹ। ਠੀਕ ਹੈ, ਅੱਜ ਮੈਂ ਇੱਕ ਕਮਿਊਨਿਟੀ ਦੇ ਵਿੱਚ ਪਾਇਆ ਵੀ ਸੀਗਾ ਇਹਨਾਂ ਸ਼ਬਦ, ਤੇ ਮੈਨੂੰ ਉਮੀਦ ਹੈ ਤੁਸੀਂ ਉਹ ਸਾਰਿਆਂ ਨੇ ਕਰਿਆ ਹੋਣਾ। ਠੀਕ ਹੈ ਜੀ, ਤਾਂ ਨੈਕਸਟ ਕਰਦੇ ਹੈਗੇ। ਸ਼ਾਹ ਹੁਸੈਨ ਜੀ ਦੇ ਸਮਕਾਲੀ ਗੁਰੂ ਕੌਣ ਸੀਗੇ ਜੀ? ਗੁਰੂ ਰਾਮਦਾਸ, ਗੁਰੂ ਅਮਰਦਾਸ, ਗੁਰੂ ਅਰਜਨ ਦੇਵ, ਗੁਰੂ ਗੋਬਿੰਦ ਸਿੰਘ ਜੀ। ਸ਼ਾਹ ਹੁਸੈਨ ਦੇ ਸਮਕਾਲੀ ਗੁਰੂ ਕੌਣ ਸੀਗੇ? 27ਵੇਂ ਦਾ ਆਪਣਾ ਇੱਥੇ ਕੀ ਸਹੀ ਆਨਸਰ ਆਵੇਗਾ ਜੀ? ਠੀਕ ਹੈ ਜੀ, ਇੱਥੇ ਜੀ ਆਪਣਾ ਸਹੀ ਆਨਸਰ ਰਹਿਣ ਵਾਲਾ ਗਾ ਜੋ ਸਿੱਖਾਂ ਦੇ ਪੰਜਵੇਂ ਗੁਰੂ ਨੇ ਗੁਰੂ ਅਰਜਨ ਦੇਵ ਜੀ। ਠੀਕ ਹੈ ਜੀ, ਨੈਕਸਟ ਕੁਐਸਚਨ ਕਰਦੇ ਹੈਗੇ ਵੀ ਕਿਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈਗੀ? ਠੀਕ ਹੈ ਜੀ, ਬੁੱਲੇ ਸ਼ਾਹ ਦੀ ਆ, ਸ਼ਾਹ ਹੁਸੈਨ ਦੀ, ਬਾਬਾ ਫਰੀਦ ਜੀ ਦੀ ਜਾਂ ਫਿਰ ਇਹਨਾਂ ਵਿੱਚੋਂ ਕੁਝ ਵੀ ਨਹੀਂ ਆਵੇਗਾ। 28ਵੇਂ ਦਾ ਆਪਣਾ ਕੀ ਸਹੀ ਆਨਸਰ ਆਵੇਗਾ ਜੀ? ਠੀਕ ਹੈ, ਤਾਂ ਕਿਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈਗੀ? ਤਾਂ ਸਭ ਨੂੰ ਪਤਾ ਹੋਵੇਗਾ ਇੱਥੇ ਜੋ ਆਪਣਾ ਸਹੀ ਆਨਸਰ ਰਹਿਣ ਵਾਲਾ ਹੈਗਾ 28ਵੇਂ ਕੁਐਸਚਨ ਦਾ ਆਪਸ਼ਨ ਨੰਬਰ ਸੀ ਇੱਥੇ ਬਿਲਕੁਲ ਰਾਈਟ ਆਨਸਰ ਹੈਗਾ, ਬਾਬਾ ਫਰੀਦ ਜੀ। ਠੀਕ ਹੈ ਜੀ, ਨੈਕਸਟ ਚੱਲਦੇ ਹੈਗੇ। ਪੀਰ ਅਨਾਇਤ ਸ਼ਾਹ ਮੁਰਸ਼ਿਦ ਸੀ ਕੌਣ ਸੀਗੇ ਜੀ ਇਹ? ਸ਼ਾਹ ਹੁਸੈਨ ਦਾ ਸੀਗਾ ਜੀ ਇਹ, ਬੁੱਲੇ ਸ਼ਾਹ ਦਾ, ਸ਼ਾਹ ਸ਼ਰਫ ਦਾ ਜਾਂ ਫਿਰ ਗੁਲਾਮ ਫਰੀਦ ਦਾ?
ਠੀਕ ਹੈ ਜੀ। ਤਾਂ ਇੱਥੇ ਜੀ ਆਪਣਾ ਸਹੀ ਆਨਸਰ ਰਹੇਗਾ ਜੀ ਆਪਸ਼ਨ ਨੰਬਰ ਬੀ ਰਹੇਗਾ, ਬੁੱਲ੍ਹੇ ਸ਼ਾਹ ਦਾ ਸੀਗਾ ਜੀ, ਜੋ ਕਿ ਪੀਰ ਇਨਾਇਤ ਸ਼ਾਹ ਸੀਗਾ ਮੁਰਸ਼ਿਦ। ਤਾਂ ਬੁੱਲ੍ਹੇ ਸ਼ਾਹ ਨੇ ਆਪਣੀਆਂ ਕਾਫੀਆਂ ਵਿੱਚ ਕਿਹੜੇ ਹਾਲਾਤ ਨੂੰ ਬਿਆਨਿਆ ਸੀਗਾ ਜੀ? ਤਾਂ ਕਿਹੜੇ ਹਾਲਾਤਾਂ ਨੂੰ ਉਹਨਾਂ ਨੇ ਬਿਆਨਿਆ ਸੀਗਾ? ਸਮਕਾਲੀ ਸੀਗਾ, ਸਮਾਜਿਕ, ਰਾਜਨੀਤਿਕ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ ਆਵੇਗਾ। ਠੀਕ ਹੈ। 30ਵੇਂ ਕੁਐਸਚਨ ਦਾ ਇੱਥੇ ਆਪਣਾ ਕੀ ਸਹੀ ਆਨਸਰ ਆਵੇਗਾ ਜੀ? ਬਿਲਕੁਲ ਇੱਥੇ ਜੋ ਸਹੀ ਆਨਸਰ ਰਹੇਗਾ ਜੀ ਆਪਸ਼ਨ ਨੰਬਰ ਡੀ ਇੱਥੇ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ, ਇਹਨਾਂ ਵਿੱਚੋਂ ਕੋਈ ਨਹੀਂ ਹੈਗਾ। ਠੀਕ ਹੈ। ਤਾਂ ਬੁੱਲ੍ਹੇ ਸ਼ਾਹ ਨੇ ਜੋ ਕਿ ਕਾਫੀਆਂ ਵਿੱਚ ਕਿਹੜੇ ਹਾਲਾਤ ਬਿਆਨ ਕਰੇ ਸੀਗੇ? ਤਾਂ ਉਹਨਾਂ ਨੇ ਗੁਰੂਆਂ ਦੇ ਬਾਰੇ ਦੇ ਬਿਆਨ ਕਰੇ ਸੀਗੇ ਜੀ। ਠੀਕ ਹੈ ਜੀ। ਚਲੋ, ਜਦੋਂ ਆਪਾਂ ਥਿਊਰੀ ਕਰੀ ਬੁੱਲ੍ਹੇ ਸ਼ਾਹ ਦੇ ਬਾਰੇ ਤਾਂ ਤੁਹਾਨੂੰ ਕੱਲਾ ਕੱਲਾ ਪੁਆਇੰਟ ਇਹਨਾਂ ਬਾਰੇ ਪਤਾ ਲੱਗ ਜਾਏਗਾ। ਠੀਕ ਹੈ ਜੀ। ਨੈਕਸਟ ਚੱਲਦੇ ਹੈਗੇ। ਬੁੱਲ੍ਹੇ ਸ਼ਾਹ ਜੀ ਦੇ ਸਮੇਂ ਸਮਾਜ ਡੈਸ਼ ਧਰਮ ਦੇ ਪੈਰੋਕਾਰ ਵਿੱਚ ਵੰਡਿਆ ਹੋਇਆ ਸੀਗਾ ਜੀ। ਤਾਂ ਕਿਹੜੇ ਧਰਮ ਦੇ ਵਿੱਚ ਵੰਡਿਆ ਹੋਇਆ ਸੀਗਾ ਉਹ? ਹਿੰਦੂ ਦੇ ਵਿੱਚ, ਮੁਸਲਮਾਨ, ਸਿੱਖਾਂ ਜਾਂ ਏ ਤੇ ਬੀ ਦੋਵੇਂ ਆਉਣਗੇ ਇੱਥੇ ਆਪਣੇ। ਠੀਕ ਹੈ ਜੀ। 31ਵੀਂ ਦਾ ਆਪਣਾ ਕੀ ਇੱਥੇ ਸਹੀ ਆਨਸਰ ਆਵੇਗਾ? ਠੀਕ ਹੈ। ਨੈਕਸਟ ਕੁਐਸਚਨ ਕਰਦੇ ਹੈਗੇ। ਅਗਲਾ ਆਪਣਾ ਕੁਐਸਚਨ ਹੈ, ਬਾਬਾ ਫਰੀਦ ਜੀ ਦੀ ਬਾਣੀ ਵਿੱਚ ਮਿਲਦਾ ਹੈ। ਕਿਹੜੀ ਚੀਜ਼ ਮਿਲਦੀ ਹੈ ਬਾਬਾ ਫਰੀਦ ਜੀ ਦੀ ਬਾਣੀ ਦੇ ਵਿੱਚ? ਪ੍ਰੀਤ ਦਾ ਸੰਕਲਪ, ਧਰਮ ਦਾ ਸੰਕਲਪ, ਬਿਰਹਾ ਦਾ ਸੰਕਲਪ ਜਾਂ ਫਿਰ ਉਪਰੋਕਤ ਵਿੱਚੋਂ ਕੋਈ ਨਹੀਂ ਆਵੇਗਾ ਜੀ। ਬਾਬਾ ਫਰੀਦ ਜੀ ਦੀ ਬਾਣੀ ਵਿੱਚ ਮਿਲਦਾ ਹੈ, ਕਿਹੜੀ ਚੀਜ਼ ਮਿਲਦੀ ਹੈ ਜੀ ਬਾਬਾ ਫਰੀਦ ਜੀ ਦੀ ਬਾਣੀ ਦੇ ਵਿੱਚ? 32ਵੀਂ ਦਾ ਆਪਣਾ ਕੀ ਸਹੀ ਆਨਸਰ ਆਵੇਗਾ ਇੱਥੇ? ਤਾਂ ਬਿਲਕੁਲ 32ਵੀਂ ਦਾ ਜੋ ਕਿ ਆਪਣਾ ਸਹੀ ਆਨਸਰ ਆਵੇਗਾ ਆਪਸ਼ਨ ਨੰਬਰ ਸੀ ਇੱਥੇ ਬਿਲਕੁਲ ਰਾਈਟ ਆਨਸਰ ਹੈਗਾ, ਬਿਰਹਾ ਦਾ ਸੰਕਲਪ। ਠੀਕ ਹੈ ਜੀ। ਤੇ ਇਹਨਾਂ ਨੂੰ ਬਿਰਹਾ ਦਾ ਸੁਲਤਾਨ ਵੀ ਕਿਹਾ ਜਾਂਦਾ ਹੈਗਾ। ਠੀਕ ਹੈ। ਹੁਣ ਤੁਸੀਂ ਕਹੋਗੇ ਵੀ ਬਿਰਹਾ ਸੁਲਤਾਨ ਤਾਂ ਵੀ ਆਪਣਾ ਸ਼ਿਵ ਕੁਮਾਰ ਬਟਾਲਵੀ ਹੈਗਾ, ਪਰ ਸ਼ਿਵ ਕੁਮਾਰ ਬਟਾਲਵੀ ਆਪਣਾ ਆਧੁਨਿਕ ਕਾਵਿ ਦਾ ਹੈਗਾ। ਠੀਕ ਹੈ ਜੀ। ਤਾਂ ਇਹ ਜੇ ਮੱਧਕਾਲੀਨ ਕਾਲ ਦਾ ਤੁਹਾਨੂੰ ਪੁੱਛਣ ਵੀ ਕੌਣ ਹੈਗਾ ਬਿਰਹਾ ਸੁਲਤਾਨ, ਤਾਂ ਬਾਬਾ ਫਰੀਦ ਜੀ ਆਵੇਗਾ ਜੀ ਉੱਥੇ। ਠੀਕ ਹੈ ਜੀ। ਨੈਕਸਟ ਚੱਲਦੇ ਹੈਗੇ। ਮੈਸੇਜ ਸ਼ੋਅ ਨਹੀਂ ਹੁੰਦੇ ਜੀ ਕਹਿੰਦੇ ਕਿਸੇ ਦੇ। ਠੀਕ ਹੈ ਜੀ। ਤੁਸੀਂ ਨਾ ਦੁਬਾਰਾ ਕੱਟ ਕੇ ਦੁਬਾਰਾ ਲਗਾ ਲਓ ਜੀ, ਹੋ ਸਕਦਾ ਸ਼ੋਅ ਹੋ ਜਾਣ। ਠੀਕ ਹੈ। ਨੈਕਸਟ ਕੁਐਸਚਨ ਹੈਗਾ ਆਪਣਾ, ਗੁਰਮਤਿ ਵਿੱਚ ਜੀਵ ਇੱਕ। ਤਾਂ ਗੁਰਮਤਿ ਦੇ ਵਿੱਚ ਜੀਵ ਇੱਕ ਕੀ ਹੁੰਦਾ ਹੈਗਾ ਜੀ? ਇੱਕ ਸਾਗਰ ਹੈਗਾ, ਇੱਕ ਦਰਿਆ, ਜਾਂ ਫਿਰ ਬੂੰਦ ਹੈ, ਜਾਂ ਫਿਰ ਨਦੀ ਹੈ। ਠੀਕ ਹੈ। ਤਾਂ 33ਵੀਂ ਦਾ, ਠੀਕ ਹੈ ਜੀ, ਹੁੰਦੇ ਨੇ ਜੀ ਕਹਿੰਦੇ। ਠੀਕ ਹੈ ਜੀ। ਇੱਕ ਵਾਰ ਕਲਾਸ ਨੂੰ ਬੰਦ ਕਰਕੇ ਦੁਬਾਰਾ ਚਲਾ ਲਓ ਤਾਂ ਸ਼ੋਅ ਹੋ ਜਾਣਗੇ ਤੁਹਾਡੇ ਕੋਲੇ। ਠੀਕ ਹੈ ਜੀ। ਤਾਂ 33ਵੀਂ ਦਾ ਆਪਣਾ ਇੱਥੇ ਕੀ ਸਹੀ ਆਨਸਰ ਆਵੇਗਾ ਜੀ? 33ਵੀਂ ਦਾ ਜੋ ਕਿ ਆਪਣਾ ਸਹੀ ਆਨਸਰ ਹੈਗਾ ਤਾਂ ਆਪਸ਼ਨ ਨੰਬਰ ਸੀ ਇੱਥੇ ਬਿਲਕੁਲ ਰਾਈਟ ਆਨਸਰ ਹੈਗਾ, ਗੁਰਮਤਿ ਜੀਵ ਦੇ ਵਿੱਚ ਇੱਕ ਬੂੰਦ। ਠੀਕ ਹੈ ਜੀ। ਆਪਸ਼ਨ ਨੰਬਰ ਸੀ ਇੱਥੇ ਬਿਲਕੁਲ ਆਪਣਾ ਰਾਈਟ ਆਨਸਰ ਹੈਗਾ। ਨੈਕਸਟ ਕੁਐਸਚਨ ਕਰਦੇ ਹੈਗੇ, ਪੰਜਾਬੀ ਦਾ ਪਹਿਲਾ ਕਿੱਸਾ ਕਾਵਿ ਲਿਖਿਆ ਹੈਗਾ ਤਾਂ ਕਿਸ ਨੇ ਲਿਖਿਆ ਹੈਗਾ ਜੀ ਇਹ? ਪੁੱਛੇ ਨੇ ਲਿਖਿਆ ਹੈਗਾ, ਸੀਰੀ ਨੇ ਲਿਖਿਆ, ਕਾਦਰ ਯਾਰ ਨੇ ਜਾਂ ਫਿਰ ਮੁਕਬਲ ਨੇ? ਪਹਿਲਾ ਕਿੱਸਾ ਕਾਵਿ ਲਿਖਿਆ ਹੈਗਾ ਕਿਹੜੇ ਵਿਅਕਤੀ ਨੇ ਲਿਖਿਆ ਹੈਗਾ ਜੀ? ਠੀਕ ਹੈ ਜੀ। 34ਵੀਂ ਦਾ ਆਪਣਾ ਕੀ ਸਹੀ ਆਨਸਰ ਆਵੇਗਾ ਇੱਥੇ?
ਬਿਲਕੁਲ ਆਪਸ਼ਨ ਨੰਬਰ ਏ ਇੱਥੇ ਬਿਲਕੁਲ ਰਾਈਟ ਆਨਸਰ ਹੈਗਾ, ਪੁੱਛਿਆ ਨੇ, ਠੀਕ ਹੈ ਜੀ। ਨੈਕਸਟ ਕੁਐਸਚਨ ਹੈਗਾ, ਪੰਜਾਬੀ ਦੇ ਕਿੱਸਾ ਕਾਵਿ ਉੱਪਰ ਫਾਰਸੀ ਦੇ ਕਾਵਿ ਰੂਪ ਦਾ ਪ੍ਰਭਾਵ ਮਸਨਵੀ ਹੈਗਾ, ਗਜ਼ਲ ਹੈ, ਸ਼ਾਇਰੀ ਹੈ ਜਾਂ ਫਿਰ ਕਵਾਲੀ ਹੈਗਾ, ਠੀਕ ਹੈ। ਠੀਕ ਹੈ ਜੀ। ਤਾਂ ਇੱਥੇ ਆਪਣਾ ਕੀ ਰਾਈਟ ਆਨਸਰ ਆਵੇਗਾ 35ਵੀਂ ਕੁਐਸਚਨ ਦਾ? ਬਿਲਕੁਲ ਇੱਥੇ ਆਪਣਾ ਸਹੀ ਆਨਸਰ ਆਉਣ ਵਾਲਾ ਹੈਗਾ ਜੀ ਆਪਸ਼ਨ ਨੰਬਰ ਏ, ਠੀਕ ਹੈ, ਮਸਨਵੀ ਆਵੇਗਾ, ਠੀਕ ਹੈ ਜੀ। ਨੈਕਸਟ ਚੱਲਦੇ ਹਾਂ। ਤਾਂ ਨੈਕਸਟ ਆਪਣੇ ਜੋ ਅੱਜ ਦੇ ਕੁਐਸਚਨ ਸੀਗੇ, ਅੱਜ ਦੇ ਆਪਾਂ 35 ਕੁਐਸਚਨ ਕੀਤੇ ਆ ਜੀ, ਠੀਕ ਹੈ ਜੀ। ਤੇ ਮੈਨੂੰ ਉਮੀਦ ਹੈ ਵੀ ਤੁਹਾਡੇ ਸਾਰੇ ਸਾਰੇ ਆਨਸਰ ਸਹੀ ਗਏ ਹੋਣੇ, ਹਨਾ, ਠੀਕ ਹੈ ਜੀ। ਤੇ ਨੈਕਸਟ ਜੋ ਆਪਣਾ ਇੱਥੇ ਇਸ ਕਲਾਸ ਦਾ PDF ਹੈਗਾ, ਉਹ ਤੁਹਾਨੂੰ ਆਪਣੇ ਟੈਲੀਗਰਾਮ ਚੈਨਲ ਤੇ ਮਿਲ ਜਾਏਗਾ, ਠੀਕ ਹੈ। ਤੇ ਜਰੂਰ ਸਾਰੇ ਨੇ ਜੁਆਇਨ ਕਰ ਲੈਣਾ ਉਹ, ਠੀਕ ਹੈ ਜੀ। ਤੇ ਜੋ ਆਪਣੀ ਇਹ ਲਾਈਵ ਕਲਾਸ ਹੁੰਦੀ ਹੈ 7 PM ਤੇ ਹੁੰਦੀ ਹੈਗੀ, ਤਾਂ ਆਪਣੇ ਆਪ ਹੀ ਚੈਨਲ ਦੇ ਉੱਤੇ ਤੁਸੀਂ ਆ ਜਾਇਆ ਕਰੋ, ਠੀਕ ਹੈ ਜੀ। ਹੌਲੀ ਹੌਲੀ ਆਪਾਂ ਕਲਾਸ ਨੂੰ, ਠੀਕ ਹੈ ਜੀ, ਹੌਲੀ ਹੌਲੀ ਆਪਾਂ ਕਲਾਸ ਨੂੰ ਲੰਮੀ ਵੀ ਕਰਿਆ ਕਰਾਂਗੇ, ਠੀਕ ਹੈ। ਆਪਾਂ ਸੰਡੇ ਨੂੰ ਮੈਰਾਥਨ ਰੱਖ ਲਿਆ ਕਰਾਂਗੇ ਤੇ ਬਾਕੀ ਦਿਨ ਆਪਾਂ ਹੋ ਸਕੇ ਤਾਂ 45 ਆਪਾਂ ਕੁਐਸਚਨ ਕਰਿਆ ਕਰਾਂਗੇ, ਠੀਕ ਹੈ ਜੀ। ਬਾਕੀ ਥਿਊਰੀਆਂ ਦੀਆਂ ਕਲਾਸਾਂ ਆਪਾਂ ਲੱਗ ਰਹੀਆਂ ਨੇ ਆਪਣੀਆਂ ਰਿਕਾਰਡਡ, ਉਹਦੀਆਂ ਪਲੇਲਿਸਟ ਤੁਹਾਨੂੰ ਮੈਂ ਤਿਆਰ ਕਰਤੀ ਹੈਗੀ, ਠੀਕ ਹੈ ਜੀ। ਠੀਕ ਹੈ ਜੀ। ਹਾਂ ਬਿਲਕੁਲ, ਆਪਣੀ ਕਲਾਸ ਹੈਗੀ ਜੋ ਕਿ ਉਹ ਹਰ ਰੋਜ਼ ਹੋਇਆ ਕਰੇਗੀ ਹੁਣ 7 PM ਤੁਸੀਂ ਆ ਜਾਇਆ ਕਰੋ, ਠੀਕ ਹੈ ਜੀ। ਮੈਂ ਤੁਹਾਨੂੰ ਲਿੰਕ ਵੀ ਪ੍ਰੋਵਾਈਡ ਕਰ ਦਿੰਦਾ ਹੁੰਦਾ ਗਾ। ਅੱਜ ਜੋ ਥੋੜ੍ਹੀ ਪ੍ਰੋਬਲਮ ਆ ਗਈ ਤਾਂ ਕਰਕੇ 7 PM ਤੇ ਆਪਣੀ ਕਲਾਸ ਨਹੀਂ ਸਟਾਰਟ ਹੋਈ ਹੈਗੀ ਤੇ 7:15 ਆਪਣੀ ਜੋ ਕਿ ਕਲਾਸ ਹੈਗੀ ਉਹ ਸ਼ੁਰੂ ਹੋਈ ਸੀਗੀ, ਠੀਕ ਹੈ ਜੀ। ਠੀਕ ਹੈ ਜੀ, ਸਬਸਕ੍ਰਾਈਬ ਕਰ ਲਿਆ ਜੀ, ਠੀਕ ਹੈ ਜੀ। ਤਾਂ ਆਪਣੇ ਜੋ ਕਿ ਚੈਨਲ ਹੈ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਆਪਾਂ ਮਾਸਟਰ ਕੇਡਰ ਜੋ ਪੰਜਾਬੀ ਹੈਗਾ ਬਿਲਕੁਲ ਤੁਹਾਨੂੰ ਫ੍ਰੀ ਦੇ ਵਿੱਚ ਮੈਂ ਥਿਊਰੀ ਤੇ ਨਾਲ MCQ ਨਾਲ ਰਿਵੀਜ਼ਨ ਤੁਹਾਨੂੰ ਕਰਵਾ ਰਿਹਾ ਹੈਗਾ, ਠੀਕ ਹੈ ਜੀ। ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਕਲਾਸ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ, ਠੀਕ ਹੈ ਜੀ। ਚਲੋ, ਅਗਰ ਤੁਹਾਡਾ ਕੋਈ ਡਾਊਟ ਹੋਇਆ ਤਾਂ ਤੁਹਾਨੂੰ ਟੈਲੀਗ੍ਰਾਮ ਤੇ ਮੈਨੂੰ ਮੈਸੇਜ ਜ਼ਰੂਰ ਕਰ ਦਿਓ ਤੁਸੀਂ, ਠੀਕ ਹੈ ਜੀ। ਤੇ ਬਾਕੀ ਮੈਂ ਤੁਹਾਨੂੰ ਨੰਬਰ ਵੀ ਦੇ ਦੇਵਾਂਗਾ, ਠੀਕ ਹੈ ਜੀ। ਚਲੋ, ਧੰਨਵਾਦ ਜੀ।